ਜੋਤ, ਕਿੱਥੇ ਆ?
ਸਰਦਾਰ ਜੀ, ਜੋਤ ਨੂੰ ਆਵਾਜ਼ਾਂ ਮਾਰੀ ਜਾਂਦੇ।
ਆ ਜੋਤ ਦਾ ਆਪਾਂ ਵੋਟਰ ਕਾਰਡ ਅਪਲਾਈ ਕੀਤਾ ਸੀ ਨਾ, ਬਣ ਕੇ ਆ ਗਿਆ। ਇਹ ਵੀ ਹੁਣ ਪਹਿਲੀ ਵਾਰੀ ਵੋਟ ਪਾਊਗਾ ਅੱਜ।
ਲੈ ਅੱਛਾ, ਜੋਤ ਦਾ ਬਣ ਗਿਆ ਵੋਟਰ ਕਾਰਡ?
ਹਾਂ।
ਲਾ, ਉਹਨੇ ਤਾਂ ਬੜਾ ਖੁਸ਼ ਹੋਣਾ। ਉਹਨੂੰ ਦੱਸਿਆ ਨਹੀਂ ਹਲੇ?
ਮੈਂ ਉਹਨੂੰ ਆਵਾਜ਼ਾਂ ਤਾਂ ਮਾਰੀ ਜਾਂਦਾ। ਆ ਜਾ ਜੋਤ, ਗੱਲ ਸੁਣ।
ਅੰਦਰ ਹੀ ਆ, ਉਹਨੂੰ ਆਵਾਜ਼ ਮਾਰਦੀ ਆ ਮੈਂ। ਪਾਪਾ ਬੁਲਾਉਂਦੇ ਪਏ ਤੈਨੂੰ, ਆਵਾਜ਼ਾਂ ਮਾਰਦੇ ਪਏ।
ਸੁਣ ਗਿਆ, ਬਸ ਮੈਂ ਆ ਗਿਆ, ਪੈਕਿੰਗ ਜੀ ਕਰਦਾ ਸੀ, ਮੈਂ ਕਿਹਾ ਇੱਕੋ ਵਾਰੀ ਹੁਣ ਆਉਣ।
ਉਹ ਆ ਤਾਂ ਸਹੀ, ਇੱਕ ਮਿੰਟ ਬਾਅਦ ਆ, ਬਾਅਦ ਚ ਕਰ ਲਈ।
ਕੀ ਹੋ ਗਿਆ ਨਾ?
ਆ ਤਾਂ ਗੱਲ ਤਾਂ ਸੁਣ, ਤੇਰੇ ਵਾਸਤੇ ਸਰਪ੍ਰਾਈਜ਼ ਆ, ਚੱਲ।
ਹਾਂਜੀ ਪਾਪਾ।
ਗੱਲ ਤਾਂ ਸੁਣ ਮੇਰੀ।
ਕੀ ਹੋ ਗਿਆ?
ਆ ਦੇਖ, ਤੇਰਾ ਵੋਟਰ ਕਾਰਡ ਬਣ ਗਿਆ, ਹੁਣ ਤੈਨੂੰ ਵੀ ਵੋਟ ਪਾਉਣ ਦਾ ਹੱਕ ਮਿਲ ਗਿਆ।
ਓ ਪਾਪਾ, ਬੱਸ ਕਰੋ, ਕਿਹੜੇ ਹੱਕਾਂ ਦੀ ਗੱਲ ਕਰਦੇ ਹੋ ਤੁਸੀਂ?
ਕਿਹੜੇ ਹੱਕ? ਜਿਹੜੇ ਹੱਕ ਸਾਨੂੰ ਸਰਕਾਰਾਂ ਦਿੰਦੀਆਂ ਨੇ। ਤੈਨੂੰ ਪਤਾ, ਸਾਡੀ ਵੋਟ ਨਾਲ ਹੀ ਸਰਕਾਰਾਂ ਬਣਦੀਆਂ ਤੇ ਸਾਡੀ ਵੋਟ ਨਾਲ ਹੀ ਸਰਕਾਰਾਂ ਗਿਰਦੀਆਂ ਨੇ।
ਓ ਪਾਪਾ, ਮੰਨਿਆ ਤੁਹਾਡਾ ਤਜਰਬਾ ਤੇ ਤੁਹਾਡੀ ਸੋਚ ਮੇਰੇ ਤੋਂ ਕਿਤੇ ਉੱਪਰ ਆ, ਪਰ ਜਿਹੜੀ ਮੇਰੀ ਸੋਚ ਆ ਤੁਹਾਡੇ ਨਾਲੋਂ ਜਮਾਂ ਹੀ ਅੱਡ ਆ।
ਆਹੋ ਪੁੱਤਰਾ, ਅੱਜ ਕੱਲ੍ਹ ਦੀ ਪੀੜ੍ਹੀ ਨਾ ਕੁਛ ਜ਼ਿਆਦਾ ਹੀ ਐਡਵਾਂਸ ਹੋ ਗਈ, ਸੋਚਾਂ 'ਚ ਫਰਕ ਤਾਂ ਪੈਣਾ ਹੀ ਆ।
ਉਹ ਪਾਪਾ, ਤੁਸੀਂ ਗਲਤ ਸਮਝ ਗਏ ਹੋ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ। ਤੁਸੀਂ ਹੱਕਾਂ ਦੀ ਗੱਲ ਕਰਦੇ ਸੀ ਨਾ, ਸੁਣੋ, ਸਾਡੇ ਲੋਕ ਆਪਣੇ ਹੱਕ ਕਿਹਨੂੰ ਸਮਝਣ ਲੱਗ ਗਏ। ਅੱਜ ਕੱਲ੍ਹ ਨਾ ਲੋਕ ਨੌਕਰੀਆਂ ਪੜ੍ਹਾਈਆਂ ਬਾਰੇ ਤਾਂ ਭੁੱਲ ਹੀ ਗਏ ਨੇ, ਕਿਉਂਕਿ ਲੀਡਰਾਂ ਨੇ ਜਿਹੜੀ ਇਹਨਾਂ ਦੀ ਸੋਚ ਆ ਸਿਰਫ ਗਲੀਆਂ ਤੇ ਨਾਲੀਆਂ ਤੱਕ ਹੀ ਸੀਮਤ ਰੱਖਤੀ। ਪਰ ਰਹਿੰਦੀ ਖੁੰਦੀ ਜਿਹੜੀ ਕਸਰ ਆ ਨਾ, ਆ ਫ੍ਰੀ ਦੀ ਬਿਜਲੀ, ਫ੍ਰੀ ਦੀਆਂ ਕਣਕਾਂ ਤੇ ਜਿਹੜੀਆਂ ਬੀਬੀਆਂ ਨੇ ਉਹਨਾਂ ਨੇ ਸਫ਼ਰ ਫ੍ਰੀ ਕੀਤਾ, ਇੱਥੇ ਤੱਕ ਰਹਿ ਗਈ।
ਪੁੱਤ, ਗੱਲ ਤਾਂ ਤੇਰੀ ਸਹੀ ਆ। ਆ ਜਿਹੜੇ ਫਰੀ ਦੀਆਂ ਸਹੂਲਤਾਂ ਦਿੰਦੀ ਆ ਨਾ ਸਰਕਾਰ, ਇਹਨਾਂ ਨੇ ਸਾਡੇ ਲੋਕਾਂ ਨੂੰ ਬੇਰੁਜ਼ਗਾਰ ਤੱਕ ਬਣਾ ਕੇ ਰੱਖਤਾ।
ਉਹ ਪਾਪਾ, ਇੱਥੇ ਹੀ ਬਸ ਨਹੀਂ, ਸਰਕਾਰਾਂ ਕਹਿੰਦੀਆਂ ਨੇ ਨਾ ਨਸ਼ਾ ਬੰਦ ਕਰ ਦਿਆਂਗੇ। ਆ ਹੁਣ ਵੋਟਾਂ ਦੇ ਦਿਨ ਨੇ, ਦੇਖਿਓ ਕਿਵੇਂ ਲੀਡਰਾਂ ਦੇ ਦਫ਼ਤਰਾਂ ਬਾਹਰ ਲਾਈਨਾਂ ਲੱਗੀਆਂ ਹੁੰਦੀਆਂ ਲੰਮੀਆਂ ਲੰਮੀਆਂ, ਸਿਰਫ ਇੱਕ ਦਾਰੂ ਦੀ ਬੋਤਲ ਪਿੱਛੇ। ਫਿਰ ਇਹਨਾਂ ਨੇ ਪਾਪਾ ਕਿੱਥੋਂ ਨਸ਼ਾ ਖਤਮ ਕਰਨਾ? ਤੇ ਬਾਕੀ ਤੁਸੀਂ ਆਪ ਸਮਝਦਾਰ ਹੋ।
ਸਰਦਾਰ ਜੀ, ਵੈਸੇ ਜੋਤ ਸਹੀ ਕਹਿ ਰਿਹਾ। ਉਹੀ ਬੰਦੇ ਜਿਹੜੇ ਫ੍ਰੀ ਦੀ ਦਾਰੂ ਪੀਂਦੇ ਆ ਤੇ ਘਰਾਂ 'ਚ ਜਾ ਕੇ ਜਨਾਨੀਆਂ ਤੇ ਬੱਚਿਆਂ ਨਾਲ ਕਲੇਸ਼ ਕਰਦੇ ਆ, ਤੇ ਉਹੀ ਕਲੇਸ਼ ਕਈ ਵਾਰੀ ਗਲੀਆਂ ਤੱਕ ਪਹੁੰਚਿਆ ਹੁੰਦਾ।
ਨਾਲੇ ਇੱਕ ਗੱਲ ਹੋਰ, ਤੁਹਾਨੂੰ ਪਤਾ ਪੰਜਾਬ ਦਾ ਜਿਹੜਾ ਯੂਥ ਆ ਉਹ ਜਹਾਜ਼ੇ ਚੜ੍ਹ ਕੇ ਅਮਰੀਕਾ ਕੈਨੇਡਾ ਕਿਉਂ ਜਾ ਰਿਹਾ ਵਾ?
ਆਹੋ, ਜਾਣਾ ਹੀ ਆ ਪੁੱਤ। ਨਾਲੇ ਕਿਹੜੀ ਮਾਂ ਚਾਹੁੰਦੀ ਆ ਕਿ ਉਹਦਾ ਜਵਾਨ ਪੁੱਤ ਨਸ਼ੇ ਲਈ ਉਹਦੀ ਅੱਖਾਂ ਸਾਹਮਣੇ ਤੜਫ ਤੜਫ ਕੇ ਮਰੇ?
ਆਹੋ ਬਬਲੀ, ਗੱਲ ਤਾਂ ਤੇਰੀ ਵੀ ਸਹੀ ਆ। ਰੋਜ਼ ਅਖਬਾਰਾਂ 'ਚ ਪੜ੍ਹੀਦਾ, ਕਿਸੇ ਮਾਂ ਦਾ ਅਠਾਰਾਂ ਸਾਲਾਂ ਦਾ ਮੁੰਡਾ ਨਸ਼ੇ ਨਾਲ ਮਰ ਗਿਆ, ਕਿਸੇ ਦਾ ਵੀਹਾਂ ਸਾਲਾਂ ਦਾ ਮੁੰਡਾ ਨਸ਼ੇ ਨਾਲ ਮਰ ਗਿਆ।
ਹਾਂ ਪਾਪਾ, ਹੁਣ ਆਏ ਹੋ ਤੁਸੀਂ ਟਿਕਾਣੇ ਤੇ। ਐਤਕੀ ਤੁਸੀਂ ਲੀਡਰਾਂ ਦਾ ਹਾਲ ਦੇਖਿਆ ਵਾ?
ਨਾ ਇਸ ਵਾਰ ਕੀ ਨਵਾਂ ਹੋ ਗਿਆ?
ਪਾਪਾ, ਤੁਸੀਂ ਕਹਿੰਦੇ ਹੋ ਨਾ ਵੋਟ ਪਾਉਣਾ ਜ਼ਰੂਰੀ ਆ, ਤੁਸੀਂ ਇਹ ਗੱਲ ਦੱਸੋ ਹੁਣ ਵੋਟ ਪਾਈਏ ਕਿਹਨੂੰ?
ਉਹ ਯਾਰ, ਇੰਨੀਆਂ ਪਾਰਟੀਆਂ ਨੇ, ਜਿਹਨੂੰ ਮਰਜ਼ੀ ਵੋਟ ਪਾ ਦੇ।
ਉਹ ਪਾਪਾ, ਵੋਟ ਕਿਹਨੂੰ ਪਾਈਏ? ਅੱਜ ਕੱਲ੍ਹ ਲੀਡਰ ਜੇ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤੀ, ਚੱਕ ਦੂਜੀ ਪਾਰਟੀ 'ਚ, ਦੂਜੀ ਪਾਰਟੀ ਵਾਲਾ ਤੀਜੀ ਪਾਰਟੀ 'ਚ। ਨਾਲੇ ਪਾਪਾ, ਤੁਹਾਨੂੰ ਪਤਾ ਲੀਡਰ ਆਪਾਂ ਨੂੰ ਵਿਕਾਊ ਦੱਸਦੇ ਨੇ।
ਆਹ ਤੂੰ ਨਵੀਂ ਗੱਲ ਕਰਤੀ।
ਕਿਹੜੇ ਲੀਡਰ ਸਾਨੂੰ ਬਕਾਊ ਦੱਸਦੇ ਆ?
ਤੁਹਾਨੂੰ ਕਿਹਾ ਨਾ ਮੈਂ, ਅੱਜ ਕੱਲ ਲੀਡਰਾਂ ਦੇ ਦਫ਼ਤਰਾਂ ਮੂਹਰੇ ਨਸ਼ਾ ਲੈਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਉਹਨਾਂ ਕੁਝ ਕੁ ਨਸ਼ੇੜੀਆਂ ਕਰਕੇ ਨਾ, ਜਦੋਂ ਆਪਣੇ ਵਰਗੇ ਲੋਕ ਵੀ ਉਹਨਾਂ ਕੋਲੇ ਕੰਮ ਕਢਾਉਣ ਜਾਂਦੇ ਨੇ ਨਾ, ਉਹਨਾਂ ਦਾ ਜਿਹੜਾ ਪੀਏ, ਜਿਹਨੂੰ ਕਿਸੇ ਨੇ ਕਦੇ ਪੁੱਛਿਆ ਵੀ ਨਹੀਂ ਹੁੰਦਾ, ਉਹ ਸਾਨੂੰ ਕਹਿੰਦਾ, ਜਾਓ ਜੀ ਜਾਓ, ਸਾਹਿਬ ਦੇ ਰੈਸਟ ਦਾ ਟਾਈਮ ਆ। ਚੱਲ ਜੇ ਮੁੜ ਤੋੜ ਕੇ ਮਾੜਾ ਮੋਟਾ ਅਗਲੇ ਕੋਲੇ ਟਾਈਮ ਹੁੰਦਾ ਵੀ ਹੈ ਗੱਲ ਸੁਣਨ ਦਾ, ਜੇ ਅਗਲੇ ਨੂੰ ਕੋਈ ਪੁੱਠੀ ਸਿੱਧੀ ਗੱਲ ਕਰ ਦੋ, ਸਿੱਧਾ ਅਗਲਾ ਕਹਿੰਦਾ ਮੈਂ ਤੁਹਾਨੂੰ ਖਰੀਦਿਆ ਵਾ। ਕੀ ਕਰ ਲਾਂਗੇ ਆਪਾਂ ਫਿਰ ਉੱਥੇ?
ਗੱਲ ਤਾਂ ਤੇਰੀ ਸਹੀ ਆ ਪੁੱਤਰਾ, ਆ ਕੁਝ ਕੁ ਨਸ਼ੇੜੀਆਂ ਕਰਕੇ ਨਾ ਆਪਾਂ ਸਾਰੇ ਲੋਕ ਹੀ ਦੋਸ਼ੀ ਬਣ ਜਾਂਦੇ ਆ। ਜਦੋਂ ਵੀ ਆਪਾਂ ਜਾਂਦੇ ਆ ਨਾ, ਉਹ ਸਿੱਧਾ ਇਹੀ ਕਹਿੰਦੇ ਆ, ਤੁਸੀਂ ਸਾਨੂੰ ਵੋਟਾਂ ਪਾ ਕੇ ਅਹਿਸਾਨ ਨਹੀਂ ਕੀਤਾ, ਪੈਸੇ ਦੇ ਕੇ ਤੇ ਸ਼ਰਾਬ ਦੀਆਂ ਬੋਤਲਾਂ ਤੇ ਹੋਰ ਨਸ਼ੇ ਦੇ ਕੇ ਤਾਂ ਅਸੀਂ ਵੋਟਾਂ ਖਰੀਦੀਆਂ ਨੇ।
ਸਰਦਾਰ ਜੀ, ਵੈਸੇ ਅੱਜ ਜੋਤ ਦੀਆਂ ਗੱਲਾਂ ਸੁਣ ਕੇ ਨਾ ਮੈਨੂੰ ਇਹਦੇ ਤੇ ਮਾਣ ਆ ਕਿ ਅੱਜ ਮੇਰਾ ਪੁੱਤ ਸਿਆਣਾ ਹੋ ਗਿਆ।
ਚਲੋ ਠੀਕ ਆ ਪਾਪਾ, ਹੁਣ ਮੈਨੂੰ ਨਾ ਮੇਰਾ ਬੈਗ ਪੈਕ ਕਰ ਲੈਣ ਦਿਓ, ਐਵੇਂ ਹੀ ਵੋਟਰ ਕਾਰਡ ਦੇ ਪਿੱਛੇ ਮੈਨੂੰ ਬੁਲਾ ਲਿਆ ਸੀ ਬਾਹਰ।
ਲੈ ਪੁੱਤਰਾ, ਬੈਗ ਪੈਕ ਕਰਕੇ ਕਿੱਧਰ ਨੂੰ?
ਤੁਹਾਨੂੰ ਪਤਾ ਤਾਂ ਹੈ ਮੈਂ ਹਰੇਕ ਸਾਲ ਹੇਮਕੁੰਟ ਸਾਹਿਬ ਜਾਂਦਾ ਵਾਂ, ਨਾਲੇ ਐਤਕੀ ਮੈਂ ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਉਂਗਾ ਵੀ ਰੱਬਾ ਐਤਕੀ ਜਿਹੜੀ ਵੀ ਸਰਕਾਰ ਆਵੇ ਉਹ ਨਸ਼ੇ ਦਾ ਕੋਹੜ ਖਤਮ ਕਰੇ।
ਵਾਹ ਸ਼ੇਰ ਪੁੱਤਰਾ, ਅੱਜ ਤੂੰ ਨਾ ਮੇਰਾ ਸਿਰ ਮਾਣ ਨਾਲ ਉੱਚਾ ਕਰਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਕਿਉਂਕਿ ਆਉਣ ਵਾਲੇ ਦਿਨਾਂ 'ਚ ਵੋਟਾਂ ਪੈ ਰਹੀਆਂ ਨੇ ਤੇ ਲੀਡਰ ਬੜੇ ਹੱਥਕੰਡੇ ਅਪਣਾਉਣਗੇ ਤੁਹਾਡੀਆਂ ਵੋਟਾਂ ਖਰੀਦਣ ਵਾਸਤੇ। ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ, ਤੁਸੀਂ ਵਧੀਆ ਕੈਂਡੀਡੇਟ ਤੇ ਵਧੀਆ ਪਾਰਟੀ ਨੂੰ ਹੀ ਆਪਣੀ ਵੋਟ ਪਾਇਓ। ਧੰਨਵਾਦ ਜੀ।